ਬਹੁਤ ਵਧੀਆ ਟੂਰਨਾਮੈਂਟ।
ਭਰਾ ਵੀਰੇ, ਤੈਨੂੰ ਮੁਬਾਰਕਾਂ, ਮੁਬਾਰਕਾਂ ਛੋਟੇ ਭਾਈ, ਤੇ ਰੱਬ ਕਰੇ ਨਾ ਨਹੀਂ ਤੈਨੂੰ ਚੰਗੀ ਸਿਹਤ ਤੇ ਸੁਮੱਤ ਬਖਸ਼ੇ ਤੇ ਇਦਾਂ ਹੀ ਜਿੱਤਦਾ ਰਹੀਂ। ਨਜ਼ਾਰਾ ਆ ਗਿਆ, ਸਾਡਾ ਫੇਵਰਟ ਹੈ। ਕਿਵੇਂ ਇਹ ਦੇ ਦੇਣਾ ਤੇ ਲੱਕੀ ਹੈ ਤੇ ਆਪਣਾ ਲੱਕੀ ਹੈ। ਦੇਖੋ, ਪਹਿਲਾ ਪਲੇਅਰ ਹੈ ਜਿਹੜਾ ਕਹਿੰਦਾ ਦੱਸੋ ਟੂਰਨਾਮੈਂਟ ਕਦੋਂ ਹੈ। ਮੈਂ ਕਿਹਾ ਪਤਾ ਨਹੀਂ ਕੀ ਕੀ ਜਿੱਤੂਗਾ ਟਟੀਰੀ ਵਾਲੇ। ਸਹੁੰ ਲੱਗੇ, ਪਰਮਾਤਮਾ ਨੇ ਚੰਗੀ ਸਿਹਤ ਤੇ ਸੁਮੱਤ ਬਖਸ਼ੀ ਨਾ, ਤੂੰ ਤੂੰ ਸੋਚੀ ਮੈਂ ਆਪ ਹੈਲੀਕਾਪਟਰ ਲਵਾਂ ਨਾ ਲਵਾਂ, ਪਤਾ ਨਹੀਂ ਕਿੱਥੋਂ ਤੱਕ ਲੈ ਜੂ ਆ ਮੇਰਾ ਭਰਾ ਨਾਲ। ਸਹੁੰ ਲੱਗੇ, ਤੁਹਾਡੇ ਲਈ ਆ। ਲਵ you ਯਾਰ, ਬਹੁਤ ਸੋਹਣਾ। ਮੈਨੂੰ ਸਭ ਤੋਂ ਜ਼ਿਆਦਾ ਰਿਸਪੈਕਟਡ ਜਿੰਨੇ ਵੀ ਪਲੇਅਰ ਹੋ, ਜਿਹੜੇ ਸਾਫ ਸੁਥਰਾ ਖੇਡਦੇ ਆ, ਰਾਉਂਡ ਨਹੀਂ ਪਾਉਂਦੇ, ਸ਼ੀਲੂ ਹੋਇਆ, ਬੋਲਟ ਹੋਇਆ, ਪਾਲਾ ਹੋਇਆ, ਜਿੰਨੇ ਵੀ ਜਿੰਨੇ ਵੀ ਪਲੇਅਰ ਰਿਸਪੈਕਟਡ ਆ, ਜਿਹਨੇ ਖੁਸ਼ੀ, ਜਿੰਨੇ ਵੀ ਲੈਜੈਂਡ ਹੋਏ, ਇਹ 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 ਖੇਡ ਹੁੰਦਾ ਪਿਆਰ ਦਾ। ਤੁਸੀਂ ਪਿਆਰ ਨਾਲ ਖੇਡਦੇ, ਮੈਂ ਕਸਮ ਤੋਂ ਲੈ ਕੇ ਸ਼ੁਕਰ ਹੈ ਤੁਹਾਡੇ ਲਈ। ਪਰਮਾਤਮਾ ਤੁਹਾਨੂੰ, ਮੈਂ ਬਾਰ-ਬਾਰ ਇਹੀ ਕਹਾਂ ਕਿ ਦੁਆ ਹੈ ਤੁਹਾਡੇ ਲਈ ਹੈ, ਤੁਹਾਡੇ ਭਰਾ ਦੀ, ਤੇ ਵਧਾਈਆਂ। ਤੇ ਦੋ ਸ਼ਬਦ ਸਾਡੇ ਪੰਜਾਬੀਆਂ ਲਈ, ਸਾਡੇ ਕਲੱਬ ਲਈ, ਜੋ ਤੈਨੂੰ ਚੰਗਾ।
ਮੈਂ ਰੱਬ ਵਰਗੇ ਦਰਸ਼ਕਾਂ ਦਾ ਤਹਿ ਦਿਲ ਸੇ ਧੰਨਵਾਦ ਕਰਦਾ ਹੂੰ। Thank you. ਮੈਂ ਇੱਥੇ ਦੋ ਵਾਰ ਖੇਡਿਆ, ਦੋਨੋਂ ਵਾਰ ਬੈਸਟ ਆਇਆ। ਮੇਰੇ ਲਈ ਬਹੁਤ ਲੱਕੀ ਗਰਾਊਂਡ ਆ। Thank you.